ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਆਹ ਸੰਦੂਖ, ਦੋ ਸੰਦੂਖ ਤੇ ਇੱਕ ਅਲਮਾਰੀ ਆਪਾਂ ਤਿਆਰ ਕੀਤੇ ਨੇ ਜੀ। ਇਹ ਕਿਸੇ ਨੇ ਆਪਣੇ ਕੋਲੋਂ ਤਿਆਰ ਕਰਵਾਏ ਨੇ ਤੇ ਇਹ ਵੱਡਾ ਸੰਦੂਖ ਆ ਜੀ, ਤੇ ਨਾਲ ਉਹਨਾਂ ਨੇ ਆਪਣੇ ਬੇਬੇ ਬਾਪੂ ਦੀ ਫੋਟੋ ਲਵਾਈ ਹੈ ਜਿਨ੍ਹਾਂ ਦਾ ਸੰਦੂਖ ਆ ਜੀ ਇਹ। ਤੁਸੀਂ ਵੀ ਅਗਰ ਆਪਣਾ ਸੰਦੂਖ ਘਰ ਪਿਆ ਨਾਨੀ ਦਾ, ਦਾਦੀ ਦਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਆਪਣਾ ਨੰਬਰ ਆ ਜੀ। ਪਿੰਡ ਜੋਧਾਂ ਵਾ, ਜ਼ਿਲ੍ਹਾ ਲੁਧਿਆਣਾ। ਤੇ ਇਹ ਲੱਕੜ ਦੀ ਠੋਸ ਅਲਮਾਰੀ ਆ ਜੀ, ਠੋਸ ਅਲਮਾਰੀ ਆ ਇਹ ਲੱਕੜ ਦੀ, ਤੇ ਇਹਨੂੰ ਆਪਾਂ ਬਰਾਊਨ ਰੰਗ ਕਰਕੇ ਉੱਤੇ ਆਪਾਂ ਫਲਾਵਰ ਗੋਲਡਨ ਕਲਰ ਦੇ ਨਾਲ ਵਾਹੇ ਨੇ, ਤੇ ਦੇਖੋ ਕਿੰਨੀ ਸੋਹਣੀ ਲੁੱਕ ਬਣੀ ਆ ਅਲਮਾਰੀ ਦੀ। ਤੇ ਇਹ ਛੋਟਾ ਸੰਦੂਖ ਆ, ਇਹਦੇ ਵਿੱਚ ਆਪਾਂ ਸ਼ੀਸ਼ੇ ਦੀ ਵਰਕ ਕਰੀ ਆ, ਗੋਲਡਨ ਕਲਰ ਦੀ ਵਰਕ ਕਰੀ ਆ, ਤੇ ਆਹ ਮਾਤਾ ਦੀਆਂ ਫੋਟੋਆਂ ਲਾਈਆਂ ਨੇ, ਤੇ ਨਾਲ ਇਹਨਾਂ ਨੇ ਜਿਨ੍ਹਾਂ ਦਾ ਸੰਦੂਖ ਆ ਉਹਨਾਂ ਨੇ ਆ ਰੁਪਈਏ ਲਵਾਏ ਨੇ ਸੈਂਟਰ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ ਹਰ ਇੱਕ ਖਾਨੇ ਦੇ ਵਿੱਚ ਪੁਰਾਣੇ ਜਿਹੜੇ ਜ਼ਮਾਨੇ ਦੇ ਪੈਸੇ ਹੁੰਦੇ ਸੀਗੇ, ਦੁੱਕੀ, ਤਿੱਕੀ, ਪੰਜੀ, ਤੇ ਉਹ ਲਵਾਏ ਨੇ ਇਹਨਾਂ ਨੇ ਸਾਰੇ ਸੰਦੂਖ ਦੇ ਵਿੱਚ, ਇੱਕ ਇੱਕ ਖਾਨੇ ਦੇ ਵਿੱਚ, ਸੈਂਟਰ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਹੋ ਪੰਜੀਆਂ ਲੱਗੀਆਂ ਹੋਈਆਂ ਨੇ, ਆਹ ਤਿੱਕੀਆਂ ਲੱਗੀਆਂ ਹੋਈਆਂ ਨੇ, ਆਹ ਦਸੀਆਂ ਲੱਗੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਇਹਨਾਂ ਨੇ ਪੁਰਾਣੇ ਜਾਣੀ ਕਿ ਜਿਹੜੇ ਪੈਸੇ ਸੀਗੇ ਤੇ ਉਹ ਸੰਦੂਖ ਦੇ ਸੈਂਟਰ ਦੇ ਡੱਬੀ ਦੇ ਵਿੱਚ ਲਵਾਏ ਨੇ। ਤੇ ਇਸੇ ਤਰ੍ਹਾਂ ਇਹਦੇ ਤੇ ਆਹ ਦੇਖੋ, ਆਹ ਪੁਰਾਣੇ ਸਿੱਕੇ ਨੇ ਜਿਹੜੇ, ਆਹ ਜਿਹੜੇ ਪੁਰਾਣੇ ਸਿੱਕੇ ਨੇ ਉਹ ਆਪਾਂ ਸੰਦੂਖ ਦੇ ਖਾਨਿਆਂ ਦੇ ਵਿੱਚ ਲਾਏ ਨੇ। ਇੱਧਰ ਲੱਗੀ ਹੋਈ ਆ ਇੱਕ ਲਾਈਨ, ਇੱਕ ਲਾਈਨ ਇੱਧਰ ਲੱਗੀ ਹੋਈ ਆ, ਤੇ ਆਹ ਸੈਂਟਰ ਦੇ ਵਿੱਚ ਇੱਕ ਦਸ ਦਾ ਪੁਰਾਣਾ ਨੋਟ ਆ ਤੇ ਇੱਕ ਪੰਜ ਦਾ ਪੁਰਾਣਾ ਨੋਟ ਆ। ਆਹ ਤਾਂ ਤੁਸੀਂ ਦੇਖਿਆ ਹੀ ਆ ਇੱਕ ਰੁਪਈਆ ਅੱਜ ਕੱਲ੍ਹ ਦੇ ਟਾਈਮ ਦਾ। ਤੇ ਆਹ ਮਾਤਾ ਦੀਆਂ ਫੋਟੋਆਂ ਨੇ ਜਿਨ੍ਹਾਂ ਦਾ ਸੰਦੂਖ ਆ, ਆਹ ਬਾਪੂ ਆ ਇਹਨਾਂ ਦਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਲੁੱਕ ਦੇਖੋ ਸੰਦੂਖ ਦੀ ਕਿੰਨੀ ਵਧੀਆ ਬਣੀ ਆ, ਸ਼ੀਸ਼ਾ ਵਰਕ ਤੇ ਸੈਂਟਰ 'ਚ ਆ ਪਿੱਤਲ ਲੱਗਿਆ ਹੋਇਆ ਵਾ। ਤੇ ਆਹ ਜਿਹੜਾ ਰਾਊਂਡ ਆ, ਆਹ ਜਿਹੜਾ ਰਾਊਂਡ ਆ ਇਹ ਪਿੱਤਲ ਦਾ ਸੀਗਾ, ਬਿਲਕੁਲ ਕਾਲਾ ਹੋਇਆ ਹੋਇਆ ਸੀਗਾ, ਇਹਨੂੰ ਆਪਾਂ ਪਿੱਤਲ ਨੂੰ ਚਮਕਾਇਆ ਵਾ ਪੂਰੀ ਮਿਹਨਤ ਲਾ ਕੇ। ਤੇ ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਹੁਣੇ ਸੰਪਰਕ ਕਰੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ। ਇਹ ਤਿੰਨੇ ਆਈਟਮਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਤਿੰਨੇ, ਦੋ ਸੰਦੂਖ, ਇੱਕ ਅਲਮਾਰੀ, ਇਹ ਇੱਕੋ ਘਰ ਦੇ ਆ ਜੀ।
ਇੱਕੋ ਘਰ ਦੇ ਨੇ। ਦੇਖੋ ਲੁੱਕ, ਤਿੰਨਾਂ ਦੀ ਲੁੱਕ ਕਿੰਨੀ ਵਧੀਆ ਨਿਕਲ ਕੇ ਆਈ ਆ। ਪਾਲਿਸ਼ ਕਰਕੇ, ਸ਼ੀਸ਼ਾ ਵਰਕ ਕਰਕੇ, ਗੋਲਡਨ ਕਲਰ ਕਰਕੇ ਦੇਖੋ ਕਿੰਨੀ ਵਧੀਆ ਲੁੱਕ ਨਿਕਲੀ ਆ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਓ, ਚਰਖਾ ਤਿਆਰ ਕਰਵਾਓ, ਪੰਜੀ ਪੰਜਾਬੀ ਸੱਭਿਆਚਾਰ ਦੇ ਰਿਲੇਟਡ ਕੋਈ ਵੀ ਤੁਸੀਂ ਚੀਜ਼ ਲੈਣੀ ਆ, ਚਰਖਾ ਲੈਣਾ, ਮਧਾਣੀ ਲੈਣੀ ਆ, ਚੱਕੀ ਲੈਣੀ ਆ, ਸੰਦੂਖ ਲੈਣਾ, ਪੇਟੀ ਲੈਣੀ ਆ, ਉਹ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਨੰਬਰ ਫੇਰ ਨੋਟ ਕਰ ਲਵੋ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਜਿਹੜਾ ਵੀ ਆਪਣੇ ਕੋਲੇ ਸੰਦੂਖ ਆਪਾਂ ਆਪ ਤਿਆਰ ਕਰਦੇ ਹਾਂ, ਇਸ ਤਰ੍ਹਾਂ ਆਪਾਂ ਤਿਆਰ ਕਰਕੇ ਰੈਪ ਕਰਕੇ ਦਿੰਦੇ ਹਾਂ। ਅਗਰ ਤੁਹਾਡਾ ਸੰਦੂਖ ਤਿਆਰ ਕੀਤਾ, ਉਹਨੂੰ ਵੀ ਆਪਾਂ ਤਿਆਰ ਕਰਕੇ ਰੈਪ ਕਰਕੇ ਦੇਵਾਂਗੇ ਜੀ। ਸੋ ਲਓ ਜੀ, ਚੱਕੋ ਫੋਨ ਆਪਣਾ ਤੇ ਕਰੋ ਕਾਲ ਸਾਨੂੰ। ਸੁਖਜਿੰਦਰ ਸਿੰਘ ਉੱਭੀ, ਪਿੰਡ ਜੋਧਾਂ, ਪੰਜਾਬੀ ਸੱਭਿਆਚਾਰ ਵਾਲੇ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ।